ਉਹ ਬੱਲੇ ਆਲੂ ਤੇਰੇ ਗੋਂਦਮਾ ਸਰੀਰ ਤੇਰਾ ਉੱਚਾ ਨੀਵਾਂ, ਇਹ ਹੈ Instagram ਦਾ ਆਲੂ। ਇਹ ਸੁੱਖ ਰਤੀਏ ਮਗਰ ਲੱਗ ਕੇ ਨਾ ਭਾਈ ਅਮ੍ਰਿਤ ਪਾਲ ਮਹਿਰੋਂ ਨੂੰ ਬਹੁਤ ਪੁੱਠੀਆਂ ਸਿੱਧੀਆਂ ਜਿਹੀਆਂ ਗੱਲਾਂ ਜਿਹੀਆਂ ਕਰ ਰਿਹਾ ਸੀਗਾ। ਸੁੱਖ ਰਤੀਏ ਦਾ ਜਦੋਂ ਰੌਲਾ ਜਿਹਾ ਪਿਆ ਸੀ ਸੋਸ਼ਲ ਮੀਡੀਆ ਦੇ ਉੱਪਰ, ਪੌਡਕਾਸਟਾਂ ਦੇ ਵਿੱਚ, ਤਾਂ ਉਹ ਬਹੁਤ ਗੰਦ ਪਾ ਰਹੇ ਸੀ। ਤਾਂ ਭਾਈ ਅਮ੍ਰਿਤ ਪਾਲ ਮਹਿਰੋਂ ਨੇ ਇਹਨਾਂ ਨੂੰ ਇੱਕ ਮੈਸੇਜ ਕੀਤਾ ਸੀ ਕਿ ਵੀ ਭਾਈ ਜੋ ਗੰਦ ਪਾਉਣਾ ਸੀ ਤੁਸੀਂ ਪਾ ਲਿਆ, ਹੁਣ ਇਸ ਨੂੰ ਇੱਥੇ ਹੀ ਬੰਦ ਕਰ ਦਿਓ। ਤਾਂ ਉਹਨੂੰ ਰਿਪਲਾਈ ਕਰਦੇ ਹੋਏ ਆ ਆਲੂ ਮਹਿਕਮਾ ਭਾਈ ਅਮ੍ਰਿਤ ਪਾਲ ਮਹਿਰੋਂ ਨੂੰ ਨਾ ਕਹਿ ਰਿਹਾ ਸੀ, ਮੈਂ ਉਹਦੇ ਕੱਛੇ 'ਚ ਬੰਦੂਕ ਵਾੜ ਦੂੰ, ਮੈਂ ਕਰ ਦੂੰ, ਮੈਂ ਪੁਲਿਸ ਨੂੰ ਬੁਲਾ ਕੇ ਚੁਕਵਾ ਦੂੰ, ਮੈਂ ਲੱਖ ਰੁਪਈਆ ਦੇਣਾ ਉਹਨਾਂ ਨੇ। ਭਾਈ ਅਮ੍ਰਿਤ ਪਾਲ ਮਹਿਰੋਂ ਬਾਰੇ ਮਤਲਬ ਬਹੁਤ ਗੰਦ ਮੰਦ ਬੋਲਿਆ ਇਹਨੇ। ਚਲੋ ਭਾਈ ਅਮ੍ਰਿਤ ਪਾਲ ਮਹਿਰੋਂ ਉਦੋਂ ਨਾ ਬੀਜੀ ਸੀਗਾ, ਪਿੱਛੇ ਜਿਹੜਾ ਉਹਨਾਂ ਦਾ ਰੌਲਾ ਪਿਆ ਸੀਗਾ ਬਾਬੇ ਜੇ ਵਾਲਾ, ਤਾਂ ਉਹ ਉਧਰ ਬੀਜੀ ਸੀਗਾ। ਤੇ ਹੁਣ ਉਹ ਫ੍ਰੀ ਹੋਇਆ ਤਾਂ ਉਹਨੂੰ ਪਤਾ ਲੱਗਾ ਕਿ ਇਸ ਆਲੂ ਨੇ ਉਹਦੇ ਬਾਰੇ ਕੁਝ ਗਲਤ ਮਲਤ ਬੋਲਿਆ ਹੈ। ਬਸ ਫਿਰ ਉਹਨਾਂ ਬਿਨਾਂ ਦੇਰੀ ਕੀਤੇ ਪਹੁੰਚ ਗਿਆ ਆਲੂ ਦੇ ਕੋਲ ਤੇ ਪਹੁੰਚ ਕੇ।